ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਨਮਾਨ ਨਿਧੀ ਦਾ ਜਿਹੜਾ 2000 ਰੁਪਈਆ ਆਉਂਦਾ, ਕਈ ਵੀਰਾਂ ਦਾ ਉਹ ਨਹੀਂ ਆ ਰਿਹਾ। ਕਿਸਾਨ ਵੀਰ ਚਾਰੇ ਪਾਸੇ ਟੱਕਰਾਂ ਮਾਰ ਰਹੇ ਆ ਕਿ ਮੈਨੂੰ ਪੈਸਾ ਮਿਲ ਜਾਵੇ। ਤਾਂ ਇਹਦੇ ਵਿੱਚ ਇੱਕ ਵੀਰ ਨੇ ਵੀਡੀਓ ਪਾਈ ਕਿ ਆਹ ਫਲਾਣੇ ਫਲਾਣੇ ਨੰਬਰ ਤੇ ਕਾਲ ਕਰੋ ਤੇ ਇਹਦੇ ਨਾਲ 2 ਮਿੰਟਾਂ 'ਚ ਪੈਸਾ ਆ ਜਾਏਗਾ। ਪਹਿਲੀ ਗੱਲ, ਵੀਡੀਓ ਵਾਲੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ, ਪਹਿਲਾਂ ਤੁਹਾਡੇ ਪੈਸੇ ਦੀ ਗੱਲ ਕਰੀਏ। ਦੇਖੋ ਭਾਈ, ਤੁਹਾਡੇ ਖਾਤੇ 'ਚ ਕੋਈ ਦਿੱਕਤ ਹੈ, ਤੁਹਾਡਾ ਪੈਸਾ ਨਹੀਂ ਆ ਰਿਹਾ, ਖੇਤੀਬਾੜੀ ਵਿਭਾਗ ਨੇ ਠੀਕ ਕਰਨਾ ਹੈ। ਤੁਹਾਡੇ ਬਲਾਕ ਦੇ ਵਿੱਚ ਖੇਤੀਬਾੜੀ ਵਿਭਾਗ ਹੈ, ਜ਼ਿਲ੍ਹੇ ਦੇ ਵਿੱਚ ਖੇਤੀਬਾੜੀ ਵਿਭਾਗ ਹੈ, ਉਹਨਾਂ ਨੇ ਆਪਣੇ ਕੰਪਿਊਟਰ ਤੋਂ ਤੁਹਾਡੀ ਜੋ ਵੀ ਦਿੱਕਤ ਹੈ ਉਹ ਠੀਕ ਕਰਨੀ ਹੈ। ਮੰਨ ਲਓ ਕਿ ਤੁਸੀਂ ਬਾਰ-ਬਾਰ ਜਾ ਰਹੇ ਹੋ, ਤੁਹਾਡੀ ਦਿੱਕਤ ਹੱਲ ਨਹੀਂ ਹੋ ਰਹੀ, ਤਾਂ ਉਹ ਇੱਕ ਦਿੱਕਤ ਹੋ ਸਕਦੀ ਹੈ। ਤੁਸੀਂ ਉਹਨਾਂ ਨਾਲ ਗੱਲ ਕਰੋ ਕਿ ਮੇਰੀ ਦਿੱਕਤ ਕਿਉਂ ਨਹੀਂ ਹੱਲ ਹੋ ਰਹੀ। ਤੁਹਾਨੂੰ ਜੋ ਵੀ ਕੇਰੇ ਨਾਲ ਸੰਬੰਧਿਤ ਆਪਾਂ ਠੀਕ ਕਰਾਉਣਾ, ਉਹ ਖੇਤੀਬਾੜੀ ਵਿਭਾਗ ਨੇ ਕਰਨਾ, ਇਸ ਤੋਂ ਬਿਨਾਂ ਕਿਤੇ ਨਹੀਂ ਜਾਣ ਦੀ ਲੋੜ। ਤਾਂ ਉੱਥੇ ਹੀ ਜਾਓ, ਉਹ ਤੁਹਾਡਾ ਕੰਮ ਕਰਕੇ ਦੇਣਗੇ। ਅਗਲੀ ਗੱਲ, ਜਿਹੜੇ ਸਾਥੀ ਨੇ ਵੀਡੀਓ ਪਾਈ ਸੀ, ਬੱਚੇ ਨੇ ਆਹ ਵੀਡੀਓ, ਇਹ ਕੰਮ ਤਾਂ ਕਾਫੀ ਗਲਤ ਹੋਇਆ, ਕਿਉਂਕਿ ਮਿਨਿਸਟਰੀ ਨੂੰ ਆਪਣੇ ਤੌਰ ਤੇ ਵੀਡੀਓ ਪਾਉਣੀ ਪਈ ਕਿ ਫੇਕ ਹੈ। ਇਹਦੇ ਨਾਲ ਹੋਇਆ ਕੀ, ਬੱਚੇ ਨੇ ਅਣਜਾਣੇ ਦੇ ਵਿੱਚ ਜਾਂ ਵਿਊ ਲੈਣ ਦੇ ਲਈ ਇੱਕ ਵੀਡੀਓ ਪਾ ਦਿੱਤੀ ਕਿ ਭਾਈ ਆਹ ਫਲਾਣੇ ਨੰਬਰ ਤੇ ਗੱਲ ਕਰੋ ਤੇ ਤੁਸੀਂ 2 ਨੰਬਰ ਦੇ Pmkisan ਸਨਮਾਨ ਨਿਧੀ ਦੇ ਪੈਸੇ ਤੁਹਾਡੇ ਖਾਤੇ ਆ ਜਾਣਗੇ। ਉਹ ਇਹ ਜਿਹੜਾ ਨੰਬਰ ਸੀਗਾ, ਇਸ ਨੰਬਰ ਤੇ ਤੁਹਾਡੇ Pmkisan ਸਨਮਾਨ ਨਿਧੀ ਦੇ ਖਾਤੇ ਦਾ ਕੋਈ ਕੰਮ ਨਹੀਂ ਕੀਤਾ ਜਾਂਦਾ। ਇਹ ਨੰਬਰ ਤਾਂ ਕੇਵਲ ਤੇ ਕੇਵਲ ਤੁਹਾਨੂੰ ਖੇਤੀ ਸੰਬੰਧੀ ਜਾਣਕਾਰੀ ਦੇਣ ਲਈ ਹੈ, ਜਾਂ ਜਿਹੜੀ teging ਹੋ ਰਹੀ ਹੈ ਉਹਦੀ ਸ਼ਿਕਾਇਤ ਕਰਨ ਵਾਸਤੇ ਹੈ। ਜਦੋਂ ਤੁਸੀਂ ਸ਼ਿਕਾਇਤ ਕਰਦੇ ਹੋ, ਤੁਹਾਨੂੰ ਇੱਕ ਨੰਬਰ ਹੋਰ ਦਿੰਦੇ ਆ, ਤਾਂ ਫਿਰ ਉਸ ਨੰਬਰ ਤੇ ਜਾ ਕੇ ਅੱਗੇ ਸ਼ਿਕਾਇਤ ਕੀਤੀ ਜਾਂਦੀ ਹੈ। ਤਾਂ ਨੰਬਰ ਸੀਗਾ ਕਿ 1800 180 1551। ਹੁਣ ਆਮ ਦਿਨਾਂ ਦੇ ਵਿੱਚ ਇਸ ਨੰਬਰ ਤੇ 1500 ਤੋਂ 1600 ਵਿਅਕਤੀ ਕਾਲ ਕਰਦੇ ਆ ਪੂਰੇ ਪੰਜਾਬ ਚੋਂ, ਪਰੰਤੂ ਜਦੋਂ ਆ ਵੀਡੀਓ ਆਈ ਬੱਚੇ ਦੀ, ਤਾਂ ਇਹਦੇ ਨਾਲ 7000 ਬੰਦਾ ਡੇਲੀ ਕਾਲ ਕਰਨ ਲੱਗ ਪਿਆ। ਸਾਰੇ ਦਫ਼ਤਰ ਦੇ ਵਿੱਚ ਹਫੜਾ ਦਫੜੀ ਮਚ ਗਈ। ਜਿਹੜੇ ਵਿਅਕਤੀ ਜ਼ਰੂਰਤਮੰਦ ਸੀ, ਕੋਈ teging ਵਾਲਾ ਫੋਨ ਕਰਿਆ ਸੀ, ਉਹਦਾ ਫੋਨ ਨਹੀਂ ਮਿਲ ਰਿਹਾ। ਲੋਕਾਂ ਨੂੰ ਜਿਹਨੂੰ ਜ਼ਰੂਰਤ ਸੀਗੀ, ਉਹਨੂੰ ਜਵਾਬ ਨਹੀਂ ਮਿਲ ਰਿਹਾ, ਤੇ ਇੱਕ ਖਾਮਖਾਹ ਦਾ ਜਿਹੜਾ ਹੈਗਾ ਪਚੜਾ ਖੜਾ ਹੋ ਗਿਆ। ਤਾਂ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ, 1800 180 1551 ਜਿਹੜਾ ਨੰਬਰ ਹੈ, ਇਹ ਖੇਤੀ ਸੰਬੰਧੀ ਜਾਣਕਾਰੀ ਦੇ ਲਈ ਨੰਬਰ ਹੈਗਾ। ਇੱਥੇ Pmkisan ਸਨਮਾਨ ਨਿਧੀ ਦਾ ਕੋਈ ਪੈਸਾ ਨਹੀਂ ਪਾਇਆ ਜਾਂਦਾ, ਕੋਈ ਇਹ ਤੁਹਾਡਾ ਅਕਾਊਂਟ ਠੀਕ ਨਹੀਂ ਕਰਦੇ। ਅਕਾਊਂਟ ਠੀਕ ਕਰਾਉਣਾ ਹੈ ਤਾਂ ਤੁਹਾਨੂੰ ਆਵਦੇ ਖੇਤੀਬਾੜੀ ਵਿਭਾਗ ਜਾਣਾ ਪਊਗਾ, ਉੱਥੋਂ ਹੀ ਕਰਾਉਣਾ ਹੈ। ਜੇ ਤੇ ਗਲਤ ਨੰਬਰ ਤੇ ਤੁਸੀਂ ਕਾਲ ਨਾ ਕਰੋ। ਤੇ ਵੱਡੀ ਗੱਲ ਹੈਗੀ ਕਿ ਮੈਂ ਜੋ ਆਪਣੇ ਯੂਟਿਊਬਰ ਨੇ ਉਹਨਾਂ ਨੂੰ ਬੇਨਤੀ ਕਰਦਾ ਹਾਂ, ਬਾਈ ਇੱਕ ਵਾਰੀ ਚੀਜ਼ ਦੇਖ ਲਿਆ ਕਰੋ ਯਾਰ।